ਭਰਾ ਏ ਭਾਲੂ ਜੀ, ਤੇ ਇਹੀ ਬਹੁਤ ਜ਼ਿਆਦਾ ਪਿਆਰ ਕਰਦੇ ਉਹਨਾਂ ਦਾ ਨਹੀਂ।
ਹੂੰ। ਬਾਕੀ ਮੈਂ ਇੱਕ ਚੀਜ਼ ਵੇਖੀ ਆ, ਆਮ ਘਰਾਂ ਦੇ ਵਿੱਚ ਆਪਾਂ ਬੰਦੇ ਨੂੰ ਕਹਿ ਦਿੰਦੇ ਭਿਆਲ, ਨੌਕਰ, ਪਰ ਮੈਂ ਇੱਕ ਦਿਨ ਇੱਥੇ ਕਿਸੇ ਕੰਮ ਆਇਆ ਸੀਗਾ।
ਹਾਂਜੀ। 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 ਹਾਂਜੀ।
ਭਲਾ ਮੈਂ ਉਦੋਂ ਕੀ ਲੈਣ ਆਇਆ ਸੀ ਇੱਥੇ?
ਤੁਸੀਂ ਫੀਡ ਛੱਡਣ ਆਏ ਤੇ ਮੈਨੂੰ ਲੱਗਦੇ।
ਹਾਂ, ਮੈਂ ਦਾਣਾ ਛੱਡਣ ਆਇਆ ਸੀ ਤੇ ਗੱਡੀ ਵਾਲੇ ਨੂੰ ਪੈਸੇ ਦੇਣੇ ਸੀਗੇ।
ਹਾਂਜੀ। ਹਾਂਜੀ।
ਤੇ ਮੈਂ ਉਦੋਂ ਇੱਕ ਚੀਜ਼ ਬੜੀ ਤਕੜੀ ਵੇਖੀ ਵੀ ਉੱਤੋਂ ਨਾ ਮਾਤਾ ਜੀ ਨੂੰ ਆਵਾਜ਼ ਮਾਰਨੀ ਪਈ ਆ, ਨਾ ਭੈਣ ਉਹਨਾਂ ਨੂੰ ਆਵਾਜ਼ ਮਾਰਨੀ ਪਈ ਆ ਤੁਹਾਡੇ ਘਰੋਂ।
ਹਾਂਜੀ। ਹਾਂਜੀ।
ਉਹ ਬੰਦਾ ਆਪਦੀ ਬਾਰੀ 'ਚ ਗਿਆ।
ਹਾਂਜੀ। ਉਹ ਮੈਂਬਰ ਹੈ ਘਰ ਦਾ, ਇੰਨੇ ਕੁ ਪੈਸੇ ਕੋਲ ਰੱਖਦਾ ਜੀ ਆਪਣੇ ਉਹ।
ਤੇ ਇੱਕ ਤੁਸੀਂ ਜਿਸ ਤਰ੍ਹਾਂ ਲੋਕ ਨੌਕਰਸ਼ਾਹੀ ਨ- ਪੈਸੇ ਤਾਂ ਤਨਖਾਹ ਤੇ ਆਪਾਂ ਦਿੰਦੇ ਹੀ ਆ, ਤਨਖਾਹ ਦੇ ਕੇ ਵੀ ਤੁਸੀਂ ਉਹਨੂੰ ਆਪਣਾ ਮੈਂਬਰ ਬਣਾ ਕੇ ਰੱਖਿਆ ਹੋਇਆ।
ਹਾਂਜੀ। ਬਿਲਕੁਲ ਜੀ, ਬਿਲਕੁਲ ਜੀ। ਇਹਦੇ ਨਾਲ ਆਪਣਾ ਇੰਨਾ ਕੁ ਪਿਆਰ ਹੈ ਜੀ। ਇਹ ਜਿੱਦਾਂ ਆਪਣੇ ਕੋਲ ਆਇਆ ਜੀ, ਇਹਨੇ ਬਿਹਾਰ 'ਚ ਦੋ ਕਿੱਲੇ ਜ਼ਮੀਨ ਦੇ ਮੁੱਲ ਲੈ ਲਏ
ਵੈਰੀ ਗੁੱਡ।
ਇਹਨੇ ਆਪਣੇ ਘਰ ਦੇ ਘਰ ਦੇ ਕੋਲ ਜੀ।
ਭਾਲੂ ਉਰੇ ਆ। ਓਕੇ।
ਤੇ ਉਹ ਬਿਆਨੇ ਦੀ ਪੈਸੇ ਪੂਸੇ ਲੋੜ ਦੀ, ਮਹਾ ਤੂੰ ਲੈ, ਕੋਈ ਚੱਕਰ ਨਹੀਂ ਹੈਗਾ। ਇਹ ਨਹੀਂ ਪੈਸੇ ਲੈ ਕੇ ਭੱਜ ਗਿਆ ਜੀ।
ਹਾਂ ਹਾਂ।
ਇਹ ਦੋ ਤਿੰਨ ਵਾਰੀ ਛੁੱਟੀ ਵੀ ਕੱਟਿਆ ਆ। ਇਹ ਕਹਿ ਕੇ ਕਿ ਮਹੀਨਾ ਜਾਂਦਾ, ਉੱਥੋਂ ਆਏ ਵਾਪਸ ਆਉਂਦਾ ਜੀ, ਬਾਈ ਮੈਨੂੰ ਕੰਮ ਹੈ, ਮੈਂ ਨਹੀਂ ਰਹਿਣਾ ਬਹੁਤਾ।
ਹੂੰ।
ਆਪਣੇ ਘਰ ਤੋਂ ਜੀ, ਪਰਿਵਾਰਕ ਮੈਂਬਰ ਹੈ ਜੀ।
ਮਤਲਬ ਕਿ ਹਾਂ
ਬਾਬਾ ਜੀ, ਗੱਲ ਇਸ ਤਰ੍ਹਾਂ ਜੀ, ਜੀਵ ਸਾਰੇ ਕੁਦਰਤ ਦੇ ਆ, ਜਿਹੜੇ ਹੱਥਾਂ 'ਚ ਫੜੇ ਮੈਂ ਆਪਾਂ ਇਹ ਵੀ ਆਪਾਂ ਵੀ ਸਾਰੇ।
ਜੀ। ਜੀ। ਜੀ।
ਇਹ ਇੱਕ ਜੁੰਨੀ ਹੈ, ਚੁਰਾਸੀ ਲੱਖ ਜੁੰਨੀ ਹੈ ਨੀ ਜਿਹੜੀ ਆਪਾਂ ਜਾਣਦੇ ਆ।
ਜੀ ਫੜ। ਜੀ।
ਆਪਾਂ ਇਹ ਭੋਗ ਕੇ ਉਰੇ ਤੱਕ ਪਹੁੰਚੇ ਆ।
ਜੀ।
ਇਹ ਜਿਹੜੀ ਚੁਰਾਸੀ ਲੱਖ ਜੂਨ ਵਾਲੀ ਗੱਲ ਹੈ, ਇਹਨੂੰ ਕਿਸੇ ਨੇ ਅਜੇ ਤੱਕ ਚੈਲੰਜ ਨਹੀਂ ਕਰਿਆ, ਕਿਸੇ ਵੀ ਧਰਮ ਨੇ ਜੀ। ਇਹ ਹੈਗੀ ਉਹ ਹੈਗੀ ਹੈ।
ਜੀ।
ਇਹ ਆਪਣੀ ਬਨਸਪਤੀ ਹੈ, ਸਾਰਾ ਕੁਝ ਨਹੀਂ, ਇਹ ਸਾਰਾ ਉਹ ਜੁਨੀਆਂ 'ਚ ਆ ਗਿਆ, ਪਹਾੜ ਪੱਥਰ ਜੋ ਵੀ ਹੁੰਦਾ। ਚੱਲ ਗੱਲ ਲੰਬੀ ਚਲੇ ਜਾਂਦੀ ਹੈ ਜੀ।
ਹੂੰ।
ਤੇ ਸਾਨੂੰ ਹਰ ਇੱਕ ਜੂਨੀ ਦਾ ਸਤਿਕਾਰ ਕਰਨਾ ਪੈਣਾ ਜੀ। ਪਤਾ ਨਹੀਂ ਅਸੀਂ ਕਿਹੜੀ ਜੂਨੀ 'ਚ ਕਿਤੋਂ ਕਿੱਥੇ ਚਲੇ ਜਾਣਾ ਜੀ।
ਜੀ।
ਤੇ ਗੱਲ ਰੱਖ ਰਖਾਅ ਦੀ ਆ ਗਈ। ਦੇਖੋ, ਜਿਹੜੇ ਤੇ ਤਾਂ ਜਿਵੇਂ ਸ਼ਹਿਰੀ ਬੰਦੇ ਆ, ਕੋਈ ਜਗ੍ਹਾ ਘੱਟ ਹੈ, ਉੱਥੇ ਤਾਂ ਹੈਗੀ ਆ ਮੁਸ਼ਕਲ ਜੀ, ਕਿਉਂਕਿ ਸਮੈਲ ਵੀ ਆਉਣੀ ਹੈ ਫਿਰ ਉਹਨਾਂ ਨੂੰ ਨਹੀਂ।
ਜੀ।
ਜਦੋਂ ਘਰ ਛੋਟਾ ਏ, ਜਦੋਂ ਘਰ ਥੋੜਾ ਜਿਹਾ ਜਿਵੇਂ ਪਿੰਡ ਦੇ, ਜਿਹੜਾ ਪਿੰਡ ਹੈ ਨਾ ਜੀ, ਪਿੰਡ ਵਿੱਚ ਤਾਂ ਲਗਭਗ ਹਰੇਕ ਬੰਦਾ ਰੱਖ ਸਕਦਾ ਜੀ, ਕੋਈ ਏਡੀ ਬਹੁਤੀ ਬੜੀ ਗੱਲ ਨਹੀਂ ਹੈਗੀ।
ਜੀ। ਜੀ। ਜੀ।
ਜਿਵੇਂ ਘਰ ਦੇ ਬੈਕ ਸਾਈਡ ਕੋਈ ਛੋਟਾ ਜਿਹਾ ਪਿੰਜਰਾ ਬਣਾ ਲਓ ਜੀ।
ਜੀ।
ਇਹ ਬੰਦੇ ਨੂੰ ਮਾਨਸਿਕ ਤੌਰ ਤੇ ਮਜ਼ਬੂਤ ਕਰਦੇ ਆ ਜੀ। ਕੋਈ ਡਿਪਰੈਸ਼ਨ ਵਿੱਚ ਬੰਦਾ ਗਿਆ ਵਾ ਜੀ, ਤੁਹਾਨੂੰ ਜਾਨਵਰਾਂ ਦਾ ਕਦੇ ਗੁੱਸੇ ਨਹੀਂ ਹੋਣਾ ਜੀ।
ਜੀ। ਜੀ।
ਤੁਸੀਂ ਜਦੋਂ ਵੀ ਜਾਓ, ਹੁਣ ਕੁੱਤੀ ਹੈ ਜੀ, ਇਹ ਹੈ ਤਾਂ ਸਟਰੀਟ ਡੌਗ ਹੈ, ਇਹ ਘੁੰਮਦੀ ਘੁੰਮਦੀ ਮੇਰੇ ਕੋਲ ਘਰੇ ਆ ਗਈ ਜੀ।
ਹਾਂ। ਜੀ। ਜੀ।
ਜੋ ਇਹ ਬਿਮਾਰ ਸੀ ਬਹੁਤ ਜ਼ਿਆਦਾ, ਮੈਂ ਤੁਹਾਡੇ ਕੋਲ ਛੱਡ ਕੇ ਆਇਆ ਤਾ ਜੀ।
ਜੀ। ਜੀ।
ਇਹਨੂੰ ਦੋ ਤਿੰਨ ਦਿਨ ਗਲੂਕੋਸ ਲਵਾਏ, ਦਾਖਲ ਕਰਵਾ ਕੇ ਰੱਖੀ, ਇਕੱਠੀ ਲੈ ਕੇ ਗਏ ਤੇ ਹਸਪੀਟਲ ਜੀ।
ਜੀ, ਆਪਾਂ ਇਕੱਠੇ ਲੈ ਕੇ ਗਏ ਸੀ ਇਹਨੂੰ, ਹਸਪੀਟਲ ਲੈ ਕੇ ਗਏ ਸੀ।
ਇਹ ਬਚ ਗਈ ਜੀ।
ਜੀ।
ਇਹ ਇੰਨਾ ਕੁ ਜ਼ਿਆਦਾ ਪਿਆਰ ਕਰਦੀ ਹੈ ਜੀ, ਇਹ ਪਤਾ ਨਹੀਂ ਕਿੱਥੇ ਤੇ ਆਈ ਹੈ, ਇਹਦਾ ਮੇਰੇ ਨਾਲ ਕਿਆ ਸੰਬੰਧ ਆ ਜੀ। ਜਦੋਂ ਇਹ ਆਈ ਤੇ ਹੋਰ ਕੁਛ ਸੀ, ਇਹ ਇੰਨੀ ਕੁ ਨਿੱਖਰ ਗਈ, ਹੁਣ ਜਰਮਨ ਸ਼ੇਫਰਡ ਲੱਗਣ ਲੱਗ ਗਈ ਜੀ। ਪਰਮਾਤਮਾ ਨੇ ਇਹਨੂੰ ਉਸੇ ਤਰ੍ਹਾਂ ਹੀ ਢਾਲ ਤਿਆ ਜੀ।
ਸਰਪੰਚ ਸਾਹਿਬ, ਕਹਿਣ ਤੋਂ ਭਾਵ ਏ ਵੀ ਜਾਨਵਰ ਨਾਲ ਵੀ ਇੱਕ ਰਿਸ਼ਤਾ ਬਣਦਾ, ਰਿਸ਼ਤਾ ਭੈਣ ਭਰਾਵਾਂ ਨਾਲ ਵੀ ਹੁੰਦਾ, ਯਾਰਾਂ ਦੋਸਤਾਂ ਨਾਲ ਵੀ ਹੁੰਦਾ, ਜਿੱਥੇ ਕਹਿਣਾ ਖੂਨ ਵੀ ਦੇਈਦਾ, ਪਰ ਉਹ ਮਨੁੱਖੀ ਰਿਸ਼ਤੇ ਜਦੋਂ ਰਾਖਸ਼ ਬਿਰਤੀ ਧਾਰਨ ਕਰ ਲੈਂਦੇ ਆ, ਉਹ ਪਾਣੀ ਪਿਆਇਆ ਤੇ ਵੀ ਖੂਨ ਡੋਲੇ ਦਾ ਮੁੱਲ ਵੀ ਭੁੱਲ ਜਾਂਦੇ ਆ।
ਹਾਂਜੀ। ਰਿਸ਼ਤਾ ਬਣ ਜਾਂਦਾ ਜੀ। ਹਾਂਜੀ। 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 ਭੁੱਲ ਜਾਣੇ, ਭੁੱਲ ਜਾਣੇ।
ਕਹਿਣ ਤੋਂ ਭਾਵ ਕਿ ਜੇ ਆਪਾਂ ਕਿਸੇ ਨੂੰ ਪਿਆਰ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਦਵਾਈ ਦਾਰੂ ਦਿੰਦੇ ਆ, ਉਹ ਆਪਦੇ ਖੁਆਏ ਦਾ ਤੇ ਆਪਦੀ ਸੰਭਾਲ ਦਾ ਮੁੱਲ ਦਿੰਦਾ।
ਹਾਂਜੀ। ਮੁੱਲ ਤਾਰਦਾ ਜੀ। ਇਹ ਇੰਨਾ ਕੁ ਪਿਆਰ ਕਰਦੀ ਹੈ ਜੀ, ਹੱਦ ਤੋਂ ਵੱਧ ਜੀ।
ਜੀ।
ਹਰ ਜਿੰਨਾ ਚਿਰ ਤੁਸੀਂ ਕੁਦਰਤ ਦੇ ਨਾਲ ਜੁੜਦੇ ਨਹੀਂ ਨਾ ਹੈਗੇ ਜੀ, ਤੁਸੀਂ ਜਿੰਨਾ ਕੁਦਰਤ ਤੋਂ ਦੂਰ ਜਾਈ ਜਾਓਗੇ, ਕੁਦਰਤ ਦਾ ਜੇਠਾ ਪੁੱਤ ਔਰ ਸਗਾ ਪੁੱਤ ਪਰਮਾਤਮਾ ਦਾ ਜੀ ਕੁਦਰਤ ਹੈ, ਜਿਹਨੂੰ ਉਹ ਪਿਆਰ ਕਰਦਾ ਹੈ।
ਜੀ ਜੀ ਜੀ
ਜੇ ਆਪਾਂ ਕਦਰ ਦੀ ਕੁਦਰਤ ਨੂੰ ਪਿਆਰ ਨਹੀਂ ਕਰੂੰਗੇ ਜੀ, ਫਿਰ ਅਸੀਂ ਕਿਸੇ ਨੂੰ ਵੀ ਨਹੀਂ ਕਰ ਸਕਦੇ ਜੀ। ਜਿੰਨਾ ਕੁ ਸੰਭਵ ਹੈ ਜੀ, ਹੈ ਨਹੀਂ ਤੁਸੀਂ ਹਰ ਇੱਕ ਬੰਦਾ ਨਾ ਘਰੇ, ਮੈਂ ਨਹੀਂ ਕਹਿੰਦਾ ਤੁਸੀਂ ਬਹੁਤ ਬਰੀਡ ਵਾਲੇ ਮਹਿੰਗੇ ਮਹਿੰਗੇ ਕੁੱਤੇ ਰੱਖੋ ਨਾ, ਕੁੱਤਾ ਤਾਂ ਕੁੱਤਾ ਹੀ ਹੈ ਜੀ। ਅੱਜ ਅਸਲ ਪਤਾ ਬਾਬਾ ਜੀ ਗੱਲ ਕੀ ਹੋ ਗਈ, ਸਾਡੇ ਲੋਕ ਬ੍ਰਾਂਡਾਂ ਦੇ ਚੱਕਰ 'ਚ ਵੜ ਗਏ ਜੀ। ਜਿਵੇਂ ਹੁਣ ਕੋਈ ਬੰਦਾ ਆਇਆ ਨਹੀਂ, ਉਹ ਬਾਈ ਕਿਹੜਾ ਕੁੱਤਾ, ਮੈਂ ਤਾਂ ਜੀ ਜਰਮਨ ਸ਼ਿਫਟ ਲੈ ਕੇ ਆਇਆ ਬਾਹਰੋਂ। ਆਮ ਬੰਦਾ ਫਿਰ ਸੋਚਦਾ ਮੈਂ ਤਾਂ ਰੱਖ ਨਹੀਂ ਸਕਦਾ ਐਡਾ ਬੜਾ ਮਹਿੰਗਾਈ।
ਜੀ ਜੀ
ਜਿਵੇਂ ਹੁਣ ਘੋੜੇ ਲਾ ਲਓ ਜੀ, ਘੋੜੇ ਕਰੋੜਾਂ ਕਰੋੜਾਂ ਦੀਆਂ ਗੱਲਾਂ ਹੋ ਰਹੀਆਂ ਜੀ, ਆਮ ਬੰਦਾ ਬਾਈ ਜੀ ਕਿਵੇਂ ਰੱਖ ਲੂਗਾ? ਮੇਰੇ ਕੋਲ ਦਰਮਿਆਨੀ ਜੀ ਘੋੜੀ ਰੱਖੀ ਹੋਈ ਹੈ ਨੀ, ਕੋਈ ਕਰੋੜਾਂ ਰੁਪਏ ਲਾਇਆ ਹੈਗਾ, ਉਹ ਤਾਂ ਬੱਚਾ ਗਾਹਾਂ ਨੂੰ ਬਹੁਤ।
ਜੀ,
ਅਸੀਂ ਕਰੋੜ ਦੀਆਂ ਗੱਲਾਂ ਕਿਉਂ ਕਰੀਏ ਜੀ?
ਸਹੀ।
ਜਦੋਂ ਅਸੀਂ ਬੜੀਆਂ ਗੱਲਾਂ ਕਰਦੇ ਨਾ ਤਾਂ ਆਮ ਬੰਦੇ ਦੇ ਸ਼ੌਂਕ ਮਰ ਜਾਂਦੇ ਜੀ।
ਸਰਪੰਚ ਸਾਹਿਬ, ਤੁਹਾਡੀ ਗੱਲ ਰੁਕਦੀ ਆ।
ਹਾਂਜੀ
ਸ਼ੌਂਕ ਦਾ ਇਸ ਵਕਤ ਮੈਂ ਵੀਡੀਓ 'ਚ ਹੀ ਦੱਸ ਦੇਣਾ, ਸ਼ੌਂਕ ਦਾ ਸਭ ਤੋਂ ਵੱਧ ਸਾਨੂੰ ਫਾਇਦਾ ਕੀ ਆ।
ਹਾਂਜੀ
ਮਾੜਾ ਜਿਹਾ ਇਹਨੂੰ ਆਓ।
ਹਾਂਜੀ ਹਾਂਜੀ
ਟਾਈਮ ਕਿੰਨਾ ਆਇਆ ਮਾਸਟਰ ਜੀ?
ਤਿੰਨ ਵੱਜ ਕੇ ਨੌ ਮਿੰਟ ਹੋ ਗਏ।
ਆਹ ਜਿਹੜਾ ਟਾਈਮ ਆ,
ਹਾਂਜੀ।
ਕੁਦਰਤ ਦੀ ਆਪਾਂ ਨੂੰ ਕੋਈ ਪ੍ਰੋਬਲਮ ਆ, ਰੱਜ ਕੇ ਸਿਰ ਤੇ ਸੂਰਜ ਖਲੋਤਾ,
ਧੁੱਪਾਂ 'ਚ ਖੜੇ ਆ ਜੀ, ਤੁਹਾਡੇ ਕਹਿਣ ਤੇ ਯਾਦ ਆਏ ਧੁੱਪਾਂ 'ਚ ਖੜੇ ਆ, ਨਹੀਂ ਯਾਦ ਨਹੀਂ ਹੈਗਾ।
ਇਹ ਕੋਈ ਯਾਦ ਨਹੀਂ।
ਹਾਂਜੀ
ਮਤਲਬ ਕਿ ਜਿਉਂ-ਜਿਉਂ ਆਪਾਂ ਕੁਦਰਤੀ ਜੀਵਾਂ ਨਾਲ ਜਾਂ ਕੁਦਰਤ ਨਾਲ ਜੁੜਦੇ ਹਾਂ, ਤੇ ਜੇ ਆਪਾਂ ਧੁੱਪ 'ਚ ਖਲੋਤੇ ਹਾਂ, ਛਾਂ 'ਚ ਖਲੋਤੇ ਹਾਂ, ਜਿੱਥੇ ਮਰਜ਼ੀ ਖਲੋਤੇ ਹਾਂ, ਹੁਣ ਮੁੜਕਾ ਵੀ ਆ ਰਿਹਾ, ਕੋਈ ਚੀਜ਼ ਆਪਾਂ ਨੂੰ ਤੰਗ ਕਰ ਰਹੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਨਹੀਂ ਕਰ ਰਹੀ ਜੀ, ਨਜ਼ਾਰਾ ਆ ਰਿਹਾ ਜੀ।
ਇਸ ਕਰਕੇ ਮੈਂ ਇਹੋ ਕਹਿਣਾ ਚਾਹੁੰਦਾ, ਇਹ ਵੀਡੀਓ ਦਿਖਾਉਣ ਦਾ ਮਤਲਬ ਇਹ ਆ, ਜਿੰਨਾ ਵਿਹਲਾਪਨ, ਜਿੰਨਾ ਜਿੰਨਾ ਏਸੀ 'ਚ ਬਹਿਣਾ ਵਾ,
ਹਾਂਜੀ, ਆਪਾਂ ਤਾਂ ਬਿੱਲੀ ਲਈ। ਹਾਂਜੀ,
ਜਿੰਨਾ ਬੰਦਾ ਤੰਦਰੁਸਤ ਹੋਊਗਾ, ਉਹ ਬੰਦਾ ਕੰਮ ਦੇ ਜਾਂ ਜੀਵ ਜੰਤੂਆਂ ਦੇ ਵੱਸ ਪਿਆ ਹੋਊਗਾ।
ਇਹ ਹੁਣ ਛੋਟੀ ਜਿਹੀ ਬਿੱਲੀ ਹੈ ਜੀ ਇਹ।
ਉਹਦੇ ਨਾਲ ਦੀ ਹੋਈ ਆ ਜਿਹੜੀ ਮੇਰੇ ਕੋਲ
ਹਾਂਜੀ, ਗੱਲ ਇਹ ਇਹ ਬਿੱਲੀਆਂ ਲੋਕ ਲੱਖ ਦੀ ਵੀ ਕਹਿੰਦਾ, ਕੋਈ ਪੰਜਾਹ ਹਜ਼ਾਰ ਦੀ ਵੀ ਕਹਿੰਦਾ।
ਆਹੋ।
ਜਿਹਨੇ ਮਤਲਬ ਬੰਦੇ ਚੀਜ਼ਾਂ ਰੱਖਦੇ ਜ਼ਰੂਰ ਨੇ ਜੀ, ਉਹ ਇੱਕ
ਮੈਂ ਰੱਖੀ ਹੈ।
ਹੂੰ
ਸ਼ੋਅ ਆਫ ਕਰਨ ਵਾਸਤੇ, ਆਪਣੇ ਟੀ ਆਰ ਪੀ ਕਰਨ ਵਾਸਤੇ ਵੀ ਅਸੀਂ ਚੀਜ਼ਾਂ ਵੇਚਣੀਆਂ ਏ।
ਜੀ।
ਆਪਣੇ ਕੋਲ ਲਗਭਗ ਸਾਰਾ ਸਮਾਨ ਫ੍ਰੀ ਫੰਡ ਦੇ ਵਿੱਚ ਆਇਆ ਹੋਇਆ, ਨਾ ਕਦੇ ਅਸੀਂ ਵੇਚਿਆ ਨਾ ਕਦੇ ਲਿਆ। ਯਾਰ ਦੋ ਸਰਕਲ ਇਹੋ ਜਿਹਾ ਹੈਗਾ, ਆਪਾਂ ਲੈ ਆਈਦਾ ਹੈ ਨਹੀਂ। ਤੇ ਸ਼ੌਂਕ ਤਾਂ ਜੀ ਇਹ ਬਿੱਲੀ ਹੈ ਜੀ।
ਬਿੱਲੀ ਆ ਕਿ ਬਿੱਲਾ? ਜੀ।
ਵੀ ਇਹੀ ਬੇਨਤੀ ਹੈ ਵੀ ਸ਼ੌਂਕ ਜ਼ਰੂਰ ਪਾਲੋ। ਸਾਡੇ ਜਿਹੜੇ ਬੱਚੇ ਅੱਜ ਕੱਲ੍ਹ ਨਸ਼ੇ ਦੇ ਵਿੱਚ ਪੈ ਰਹੇ ਨੇ ਜੀ, ਆਪਾਂ ਸਰਕਾਰਾਂ ਨੂੰ ਇਕੱਲਾ ਦੋਸ਼ ਦਈਏ ਨਾ, ਕੋਈ ਨਾਲ ਗੱਲ ਚਿੱਟਾ ਕਿਸੇ ਨੂੰ ਨਹੀਂ ਦਿੰਦਾ ਜੀ।
ਨਾ ਨਾ, ਕੌਣ ਵੰਡ ਕੇ ਜਾਂਦਾ ਜੀ?
ਹੁਣ ਮੇਰਾ ਪਿੰਡ ਤਿੰਬਰਪੁਰ ਹੈ ਜੀ, ਮੇਰੇ ਪਿੰਡ 'ਚ ਇੱਕ ਸਿੰਗਲ ਬੰਦਾ ਦਿਖਾ ਦਿਓ ਜੀ।
ਸਹੀ ਆ,
ਤੁਸੀਂ ਤੁਹਾਡੇ ਸਰਕਲ 'ਚੋਂ ਕੌਣ ਸਮਾਨ ਪਿਲਾਉਂਦਾ ਜੀ? ਇਹ ਮਾਸਟਰ ਮੇਰੇ ਭਰਾ ਖੜੇ ਨੇ, ਪਿੰਡ 'ਚ ਇੱਕ ਬੰਦਾ ਕੱਢ ਕੇ ਦਿਖਾ ਦਿਓ।
ਆਪਾਂ ਡੇਲੀ ਇਕੱਠੇ ਹੀ ਹੁੰਦੇ ਹਾਂ।
ਡੇਲੀ ਇਕੱਠੇ ਹੁੰਦੇ ਆ।
ਕਿਹੜਾ ਬੰਦਾ?
ਪੰਜਾਬ ਨੂੰ ਬਦਨਾਮ ਵੱਧ ਕਰਦੇ ਨੇ ਜੀ ਵੀ ਨਸ਼ਾ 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 ਜੀ, ਐਡੀ ਕੋਈ ਗੱਲ ਨਹੀਂ ਹੈਗੀ।
ਜੀ
ਅਸਲ ਜੇ ਬੱਚੇ ਸਾਂਭ ਲਏ ਆਪਾਂ ਨੇ ਜੀ, ਸਾਰਾ ਕੁਛ ਹੈ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਆ, ਚਾਹੇ ਅਲੱਗ ਗੱਲ ਕਰ ਲਿਓ। ਅੱਗੇ ਸਾਡੇ ਜਿਹੜੇ ਜ਼ਿਮੀਂਦਾਰ ਦੇ ਮੋਟਰਾਂ ਹੁੰਦੀਆਂ ਨੇ, ਆਪਾਂ ਸਾਰੇ ਜ਼ਿਮੀਂਦਾਰ ਭਰਾ ਹੈ ਜੀ, ਮੋਟਰ ਦੇ ਉੱਪਰ ਹਰੇਕ ਜ਼ਿਮੀਂਦਾਰ ਦੇ ਇੱਕ ਅੰਬ, ਇੱਕ ਜਾਮਣ, ਇੱਕ ਤੂਤ, ਇੱਕ ਡੇਗ ਲਗਭਗ ਹਰੇਕ ਦੇ ਹੁੰਦੀ ਸੀ ਜੀ।
ਜੀ।
ਤੂਤ ਦਾ ਮਤਲਬ ਤਾਂ ਟੋਕਰੇ ਬਣਾਉਣੇ, ਅੰਬ ਦਾ ਔਰ ਜਾਮਣ ਦਾ ਫਲ ਫਰੂਟ ਖਾਣਾ ਜੀ, ਤੇ ਗਠੇ ਮੂਲੀਆਂ ਹਰ ਇੱਕ ਜ਼ਿਮੀਂਦਾਰ ਲਾਇਆ ਕਰਦਾ ਤਾ ਜੀ।
ਬੜੀ ਸਹੀ ਗੱਲ ਕਹੀ।
ਨਿਆਣੇ ਘਰੋਂ ਉੱਠੇ, ਜਦੋਂ ਅਸੀਂ ਜਵਾਨ ਹੋਏ ਹਾਂ ਜੀ, ਅਸੀਂ ਖੇਤਾਂ 'ਚ ਜੰਮੇ ਪਲੇ ਹਾਂ, ਅਸੀਂ ਸਾਰਾ ਸਮਾਂ ਦੇਖਿਆ ਜਿਹੜੇ ਸਾਡੀ, ਅਸੀਂ ਚੁਰਾਸੀ ਦੇ ਜੰਮੇ ਹੋਏ ਹਾਂ।
ਜੀ।
ਅਸੀਂ ਗੱਡੇ ਵੀ ਦੇਖੇ, ਅਸੀਂ ਗੱਡੀਆਂ ਵੀ ਦੇਖ ਲਈਆਂ, ਅਸੀਂ ਬੁਲਦ ਵੀ ਚਲਾ ਲਏ, ਅਸੀਂ ਟਰੈਕਟਰ ਵੀ ਚਲਾ ਲਏ ਜੀ।
ਜੀ। ਜੀ।
ਤੇ ਨਿਆਣਾ ਘਰੋਂ ਉੱਠਦਾ ਸਿੱਧਾ ਖੇਤ ਵਿੱਚ ਚੌ ਚੜ੍ਹਦਾ ਤਾ ਵੀ ਕੁਛ ਪੱਟ ਕੇ ਖਾਊਂਗਾ।
ਜੀ। ਜੀ।
ਤੋਤੇ ਹੁੰਦੇ ਨੇ ਉੱਥੇ ਰਹਿੰਦੇ ਮੋਟਰਾਂ ਤੇ, ਸੋਹਣੇ ਸੋਹਣੇ ਕੋਠੇ ਹੁੰਦੇ ਤੇ ਜੀ।
ਜੀ। ਜੀ।
ਅਸੀਂ ਬੇੜਾ ਗਰਕ ਕਿਆ ਕਰਿਆ ਸੀ, ਆਪ ਕਰਿਆ ਜੀ। ਹੁਣ ਜ਼ਿਮੀਂਦਾਰ ਸਭ ਤੋਂ ਪਹਿਲਾਂ ਮੋਟਰਾਂ ਦੇ ਕੋਠੇ ਢਾਏ ਜ਼ਿਮੀਂਦਾਰਾਂ ਨੇ ਜੀ, ਜਿਹੜੇ ਤੌੜ ਛੱਡੇ ਵੇ ਤੇ ਉਹ ਬਾਹਲੇ ਵੀ ਅਸੀਂ ਅਮੀਰ ਹੋ ਜੀ ਛੇਤੀ ਛੇਤੀ। ਹੁਣ ਐਡਾ ਕਿ ਜਿੱਡੀ ਕੁ ਸਮਾਧ ਨਹੀਂ ਹੁੰਦੀ ਔਰਤ ਬੰਦੇ ਦੀ ਜੀ, ਉੱਡਾ ਕੁ ਸਟਾਰਟਰ ਲਾਇਆ ਵਾ ਹੁੰਦਾ, ਨਿਆਣੇ ਜਾਂਦੇ ਬਸ ਐਂ ਬਟਨ ਦੱਬ ਕੇ ਜੀ ਮੋਟਰ ਚੱਲ ਗਈ ਜੀ, ਅੱਬਲੋਂ ਤਾਂ ਆਟੋਮੈਟਿਕ ਲਾ ਦੇ ਜੀ, ਸਿੱਧਾ ਨਿਆਣੇ ਨਿਆਣੇ ਘਰੇ ਜੀ।
ਹਾਂ, ਸੌਫਟਵੇਅਰ ਸਿਸਟਮ ਆ ਗਿਆ, ਫੋਨ ਨਾਲ ਹੀ ਆ ਗਿਆ।
ਜਦੋਂ ਬੱਚੇ ਨੂੰ ਖੇਤ 'ਚ ਕੁਝ ਕਰਨ ਵਾਸਤੇ ਹੈ ਹੀ ਨਹੀਂ ਜੀ, ਆਪਾਂ ਇਕੱਲੇ ਨਿਆਣੇ ਨੂੰ ਗਾਲਾਂ, ਨਿਆਣੇ ਫੋਨ ਦੇਖਦੇ ਹਾਂ ਜੀ, ਨਿਆਣੇ ਕਰੂੰਗੇ ਕਿ ਨਿਆਣੇ ਪਾਗਲ ਹੀ ਹੋ ਜਾਊਗੇ ਜੀ। ਜਦੋਂ ਨਿਆਣੇ ਕੁਝ ਕਰਨ ਵਾਸਤੇ ਨਾ ਯਾਰ ਫੋਨ ਹੀ ਦੇਖੂਗਾ ਉਹ।
ਹੂੰ,
ਮੈਂ ਤਾਂ ਇਹੀ ਬੇਨਤੀ ਕਰਦਾ ਜਿਹੜੇ ਜ਼ਿਮੀਂਦਾਰ ਹੈ, ਡੌਲਾਂ ਵੱਢ ਕੇ, ਪਹੀਆਂ ਵੱਢ ਕੇ, ਮੋਟਰਾਂ ਕੇ ਤੋੜ ਵੱਢ ਕੇ ਅਮੀਰੀ ਨਹੀਂ ਆਉਣੀ ਜੀ। ਹਰੇਕ ਜ਼ਿਮੀਂਦਾਰ ਦੀ ਮੋਟਰ ਪਰ ਜੀ ਛੋਟੀ ਜਿਹੀ ਪਾਰਕ ਹੋਵੇ, ਦਸ ਮਰਲੇ ਜਗ੍ਹਾ ਛੱਡ ਲਓ ਜੀ, ਉੱਥੇ ਮੌਸਮੀ ਕਿਚਨ ਗਾਰਡਨ ਜਿਹਨੂੰ ਕਹਿੰਦੇ ਆ, ਇੱਕ ਤਾਂ ਘਰਾਂ ਕੰਮ ਚੱਲੂਗਾ ਜੀ, ਉਹ ਹੋਵੇ, ਨਿਆਣਾ ਫੋਟੋ ਖਿੱਚ ਕੇ ਬਾਈ ਵੀ ਸਾਡੀ ਮੋਟਰ ਹੈ ਜੀ ਆ, ਨਿਆਣੇ ਨੂੰ ਮੋਟਰ ਨਾਲ ਪਿਆਰ ਹੋਵੇ, ਜ਼ਮੀਨ ਨਾਲ ਪਿਆਰ ਹੋਵੇ, ਹੈ ਨੀ। ਇਹ ਚੀਜ਼ਾਂ ਜਿੰਨਾ ਚਿਰ ਨਹੀਂ ਕਰਦੇ, ਕੱਢੀ ਜਾਓ ਗਾਲਾਂ ਵੀ ਸਰਕਾਰਾਂ ਚਿੱਟਾ ਵੇਚਦੀਆਂ, ਪੁਲਿਸ ਆਹ ਕਰਦੀ ਉਹ ਕਰਦੀ, ਇਹਦੇ ਨਾਲ ਕੁਝ ਨਹੀਂ ਬਣਨਾ ਜੀ। ਕੱਦੇ ਗਾਲਾਂ ਆਪਾਂ ਕੱਢਦੇ ਹਾਂ, ਆਪਣੇ ਆਪ ਨੂੰ ਬਦਲਣਾ ਪੈਣਾ ਜੀ, ਆਪਾਂ ਨੂੰ ਉਹ ਰਾਹ ਤੁਰਨਾ ਪੈਣਾ ਹੈ, ਤਾਂ ਇਹ ਗੱਲ ਲੋਟ ਆਉਣੀ ਹੈ ਜੀ। ਬੱਚੇ ਸ- ਸਭ ਤੋਂ ਕੀਮਤੀ ਚੀਜ਼ ਅੱਜ ਦੇ ਸਮੇਂ ਦੇ ਵਿੱਚ ਜੀ, ਬੰਦੇ ਵਾਸਤੇ ਆਪਣੀ ਜਾਨ ਤੇ ਵੱਧ ਕੀਮਤੀ ਚੀਜ਼ ਉਹਦੇ ਬੱਚੇ ਆ ਜੀ।
ਬਿਲਕੁਲ,
ਬੰਦੇ ਦੀ ਕਾਮਯਾਬੀ ਦਾ ਕਦੋਂ ਪਤਾ ਲੱਗਦਾ ਜੀ? ਅੱਜ ਮੈਂ ਗੱਲਾਂ ਮਾਰੀਆਂ, ਮੇਰੇ ਕੋਲ ਆਹ ਹੈ ਜੇ ਹੋਇਆ ਉਹ ਹੈ ਜੀ। ਜਿੱਦਣ ਮੇਰਾ ਬੇਟਾ ਜਵਾਨ ਹੋਣਾ ਜੀ, ਉਹ ਕਿਹੋ ਜਿਹਾ ਬਣਦਾ, ਮੇਰੀ ਉਹ ਕਾਮਯਾਬੀ ਹੈ ਜੀ।
ਉਹ ਆਊਟਪੁੱਟ ਆ ਯਾ।
ਬ- ਬੱਚੇ ਨੇ ਕਿਆ ਬਣਨਾ, ਮੈਂ ਹੋਰ ਪਾਸੇ ਕਰਦਾ ਫਿਰੀ ਜਾਵਾਂ ਜੀ, ਬੱਚਾ ਹੋਰ ਰਾਹ ਪੈ ਗਿਆ, ਮੈਂ ਕਿਆ ਕਰਨਾ ਜੀ, ਬੈਠੇ ਰੋਈ ਜਾਇਆ ਕਰੂੰਗਾ ਜੀ। ਬੱਚੇ ਸਾਂਭੋ ਜੀ, ਇਹ ਸਾਡੇ ਦੇਸ਼ ਦਾ ਭਵਿੱਖ ਹੈ, ਸਾਡੇ ਫਿਊਚਰ ਹੈ, ਸਾਡਾ ਆਪ ਦਾ ਹੀ ਭਵਿੱਖ ਹੈ ਜੀ। ਜਿੰਨਾ ਤੁਸੀਂ ਇਹਨੂੰ ਕੁਦਰਤ ਨਾਲ ਜੋੜੋਗੇ, ਦੇਖੋ ਪੜ੍ਹ ਕੇ ਡੀਸੀ ਤਾਂ ਹਰੇਕ ਦਾ, ਜੇ ਸੌ ਬੱਚੇ ਪੜ੍ਹਦੇ ਆ, ਸੌ ਤਾਂ ਡੀਸੀ ਲੱਗਣ ਤੋਂ ਰਿਹਾ ਜੀ। ਪਹਿਲਾਂ ਜਿਹੜੇ ਵੀ ਕਈ ਬਰਾ- ਬੰਦਿਆਂ ਕੋਲ ਨਹੀਂ ਜ਼ਮੀਨਾਂ ਵੀ ਹੁੰਦੀਆਂ, ਆਪਾਂ ਉਹਦੀ ਵੀ ਗੱਲ ਕਰ ਦਿੰਦੇ ਹਾਂ। ਅੱਗੇ ਜਿਹੜੇ ਸਾਡੇ ਐਸ ਸੀ ਬੀ ਸੀ ਭਾਈਚਾਰਾ ਤਾ ਜੀ, ਮੈਂ ਉਹਦੀ ਵੀ ਨਾਲ ਗੱਲ ਕਰ ਦਿੰਦਾ, ਹਰੇਕ ਐਸ ਸੀ ਬੀ ਸੀ ਭਾਈਚਾਰੇ ਨੇ ਦੋਵੇਂ ਸਰਖੇ ਹੁੰਦੀਆਂ ਤੀਆਂ। ਸਵੇਰੇ ਨਿਆਣੇ ਦੇ ਸਕੂਲ ਤੇ ਆਉਣਾ, ਉਹ ਕ- ਖੱਪਲ ਵੱਢ ਕੇ ਲੈ ਕੇ ਆਏ ਰੌਲਾ ਪਰ ਤੇ, ਇੱਕ ਅੱਧੀ ਕੱਟੀ ਪਾਲ ਲਈ ਜੀ, ਘਰਾਂ ਡੰਗਰ ਰੱਖਿਆ ਬਾਈ, ਦੁੱਧ ਪਾ ਲਿਆ ਜੀ। ਉਹਨਾਂ ਨੂੰ ਜਾਨਵਰਾਂ ਨਾਲ ਇੰਨਾ ਜ਼ਿਆਦਾ ਪਿਆਰ ਹੁੰਦਾ ਤਾਂ ਨਾ, ਬੱਕਰੀ ਅਰ ਮੈਂਸ ਹਰੇਕ ਐਸ ਸੀ ਬੀ ਸੀ ਭਾਈਚਾਰੇ ਕੋਲ ਹੁੰਦੀਆਂ ਤੀਆਂ ਜੀ।
ਹਾਂ ਜੀ।
ਹੁਣ ਉਹ ਸਾਤੇ ਵੱਧ ਅੰਗਰੇਜ਼ ਹੋ ਗਈ, ਡੰਗਰ ਵੱਛਾ ਵੇਚਿਆ ਵਾ ਜੀ, ਸਵੇਰੇ ਨਿਆਣੇ ਫਿਰ ਦਿਹਾੜੀ ਪਰ ਚਲੇ ਜਾਂਦੇ ਜੀ, ਉਹ ਵੀ ਛੁੱਟੀਆਂ ਹੋ ਗਈਆਂ ਜੀ।
ਹੂੰ,
ਜਿਉਂ ਜਿਉਂ ਅਸੀਂ ਆਪਣੇ ਮੂਲ ਜਿਹੜੇ ਪੁਰਾਣੇ ਕੰਮ ਛੱਡਦੇ ਜਾ ਰਹੇ ਹਾਂ ਜੀ, ਅਸੀਂ ਆਪਣਾ ਬੇੜਾ ਗਰਕ ਆਪਣੇ ਆਪ ਕਰਦੇ ਜਾ ਰਹੇ ਹਾਂ ਜੀ।
ਖਿੱਤੇ ਨੂੰ ਛੱਡਦੇ ਜਾਂਦੇ ਆ।
ਔਰ ਜੇ ਨਹੀਂ ਸੰਭਲੇ ਅਸੀਂ ਜੀ, ਇਹ ਹਾਲਾਤ ਬਹੁਤ ਜ਼ਿਆਦਾ ਮਾੜੇ ਹੋਣੇ ਆ ਜੀ। ਬਿਮਾਰੀਆਂ ਨੇ ਇਸ ਤਰ੍ਹਾਂ ਘੇਰਨਾ ਨਾ ਜੀ, ਆਪਾਂ ਸੋਚ ਵੀ ਨਹੀਂ ਸਕਦੇ ਜੀ।
ਅਸਲ 'ਚ ਨਾ ਸਰਪੰਚ ਸਾਹਿਬ, ਇੱਕ ਚੀਜ਼ ਹੋਰ ਆ, ਹੁਣ ਆਪਾਂ ਵੀਡੀਓ ਸਮਾਪਤ ਕਰਨੀ ਆ।
ਹਾਂਜੀ। ਹਾਂਜੀ।
ਕਿਸੇ ਮਹਾਂਪੁਰਖ ਦੇ ਮੈਂ ਬਚਨ ਸੁਣੇ, ਆਪਣੇ ਬਾਪੂ ਸਵਾਮੀ ਜੀ, ਉਹ ਆਂਹਦੇ, ਪੁੱਤਰੋ, ਜਿੰਨਾ ਚਿਰ ਤੁਹਾਡੇ ਖੂਹਾਂ 'ਚ ਪਾਣੀ ਨਾ ਆਇਆ, ਤੁਹਾਡੇ ਚੁੱਲ੍ਹਿਆਂ 'ਚੋਂ ਧੂੰਆਂ ਨਾ ਆਇਆ,
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਤੁਹਾਡਾ ਬੇੜਾ ਗਰਕ ਤੈਅ ਆ।
ਬਿਲਕੁਲ ਜੀ।
ਤੁਸੀਂ ਜਿਹੜੇ ਜੀਵਨ ਨੂੰ ਜੀਵਨ ਸਮਝ ਲਿਆ ਨਾ, ਉਹ ਬਿਮਾਰੀ ਤੇ ਬਰਬਾਦੀ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਸੋ ਇੰਨੀਆਂ ਗੱਲਾਂ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ, ਕੋਈ ਸ਼ਬਦ ਸਾਡੇ ਤੋਂ ਵੱਧ ਘੱਟ ਬੋਲਿਆ ਗਿਆ ਹੋਵੇ, ਅਸੀਂ ਫੇਰ ਖਿਮਾ ਦੇ ਜਾਚਕ ਹਾਂ ਜੀ। ਗੱਲ ਸਿਰਫ ਸੀ ਆਪਦੇ ਜਰੀਏ ਜੋ ਅਸੀਂ ਕਰਦੇ ਹਾਂ, ਜੋ ਸਾਡੇ ਆਸੇ-ਪਾਸੇ ਮਾਹੌਲ ਆ, ਅਸੀਂ ਉਹ ਵਿਖਾਇਆ ਵਾ। ਕੋਈ ਆਰਟੀਫਿਸ਼ੀਅਲ ਜਾਂ ਕਿਸੇ ਦੇ ਘਰ ਜਾ ਕੇ ਕੋਈ ਚੀਜ਼ ਨਹੀਂ ਵਿਖਾਈ। ਜਿਸ ਚੀਜ਼ ਨਾਲ ਅਸੀਂ ਜੁੜੇ ਹੋਏ ਹਾਂ, ਜਿਹੜੀ ਚੀਜ਼ ਸਾਡੀ ਆ, ਜਿਹਨੂੰ ਅਸੀਂ ਆਜ਼ਾਦੀ ਦਿੱਤੀ ਹੋਈ ਆ, ਦਾਣਾ ਪਾਣੀ ਦੇ ਰਹੇ ਹਾਂ, ਪਾਲ ਪੋਸ ਰਹੇ ਹਾਂ, ਜੋ ਸਾਡੇ ਸ਼ੌਂਕ ਆ, ਜਿਨ੍ਹਾਂ ਕਰਕੇ ਅਸੀਂ ਤੰਦਰੁਸਤ ਆ, ਬਿਮਾਰੀ ਠਮਾਰੀ ਸਾਡੇ ਤੇ ਵੀ ਆਉਂਦੀ ਆ, ਪਰ ਉਹ ਸਾਡੇ ਸ਼ੌਂਕਾਂ ਕਰਕੇ ਸਾਡੇ ਗਲੋਂ ਜਦੇ ਲਹਿ ਜਾਂਦੀ ਆ। ਸੋ ਇੰਨੀਆਂ ਗੱਲਾਂ ਕਹਿੰਦੇ ਹੋਏ ਮੈਂ ਮੇਰੇ ਸਾਥੀ ਸਰਪੰਚ ਗੁਰਬੀਰ ਸਿੰਘ ਜੀ, ਮੇਰੇ ਪਰਮਵੀਰ, ਮੇਰੇ ਵੱਡੇ ਭਰਾ, ਸਾਡੇ ਬਹੁਤ ਹੀ ਮਾਣ ਸਤਿਕਾਰ ਜੋ ਸਾਡੇ ਇੱਕ ਜਿਹਨਾਂ ਨੂੰ ਅਸੀਂ ਗੋਡ ਫਾਦਰ ਕਹਿ ਸਕਦੇ ਹਾਂ ਦੋਵੇਂ ਜਾਣੇ, ਮਾਸਟਰ ਜੀ ਲੋਹਾ ਖੇੜੀ ਤੋਂ, ਆਪ ਜੀ ਦੇ ਸਨਮੁਖ ਫਤਿਹ ਗਜਾਉਂਦੇ ਹਾਂ ਜੀ।
ਬਿਲਕੁਲ ਜੀ ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।